ਦੋਸਤੋ ਨਮਸਕਾਰ, B T I news T V ਵਿੱਚ ਤੁਹਾਡਾ ਸਵਾਗਤ ਹੈ। ਅੱਜ ਪੰਦਰਾਂ ਅਗਸਤ ਤੇ ਭਾਰਤੀ ਜਨਤਾ ਪਾਰਟੀ ਦੁਆਰਾ ਇੱਕ ਵਿਸ਼ਾਲ ਤਿਰੰਗਾ ਰੈਲੀ ਕੱਢੀ ਗਈ, ਜਿਸ ਦੀ ਅਗਵਾਈ ਸਰਦਾਰ ਕੇਵਲ ਸਿੰਘ ਢਿੱਲੋਂ ਨੇ ਕੀਤੀ। ਯਹ ਤਿਰੰਗਾ ਰ- ਯਾਤਰਾ ਰੇਲਵੇ ਸਟੇਸ਼ਨ ਤੋਂ ਚੱਲ ਕੇ ਸਦਰ ਬਾਜ਼ਾਰ ਹੁੰਦੇ ਹੋਏ ਸ਼ਹੀਦ ਭਗਤ ਸਿੰਘ ਚੌਂਕ ਤੇ ਜਾ ਕੇ ਖਤਮ ਹੋਈ। ਲੀਡਰਸ਼ਿਪ ਦੀ ਤਰਫੋਂ ਸਰਦਾਰ ਭਗਤ ਸਿੰਘ ਦੀ ਪ੍ਰਤਿਮਾ ਤੇ फूलों की मालाएं अर्पण की गई ਤੇ ਸਰਦਾਰ ਭਗਤ ਸਿੰਘ, ਸੁਖਦੇਵ ਸਿੰਘ और ਰਾਜਗੁਰੂ जैसे स्वतंत्रता सेनानियों को याद किया गया। ਆਓ ਦੇਖਦੇ ਹਾਂ B T I news T V ਤੋਂ ਦਿਨੇਸ਼ ਸਿੰਗਲਾ ਦੀ ਰਿਪੋਰਟ।
ਵੰਦੇ ਮਾਤਰਮ ਦੀ ਪ੍ਰਸਤੁਤੀ ਲਈ ਆਗਿਆ ਹੋਈ ਹੈ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਵੰਦੇ ਮਾਤਰਮ, ਵੰਦੇ ਮਾਤਰਮ, ਮਾਤਰਮ ਮਾਤਰਮ, ਵੰਦੇ ਮਾਤਰਮ। ਸਰਦਾਰ ਭਗਤ ਸਿੰਘ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਰਦਾਰ ਭਗਤ ਸਿੰਘ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਰਾਜਗੁਰੂ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਦੇਵ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਭਾਰਤ।
माता की। अमर शहीदों का बलिदान नहीं भूलेगा हिंदुस्तान। नहीं भूलेगा। अमर शहीदों का बलिदान नहीं भूलेगा हिंदुस्तान। अंबरसर हो ਜਾਂ ਗੁਹਾਟੀ, अपना देश अपना अपनी माटी। ਅੰਮ੍ਰਿਤਸਰ ਹੋ ਜਾਂ ਗੁਹਾਟੀ, अपना देश अपनी माटी। ਅੰਮ੍ਰਿਤਸਰ ਹੋ ਜਾਂ ਗੁਹਾਟੀ, अपना देश अपनी माटी। अमर शहीदों का बलिदान।
भारत माता की, भारत माता की ਜੈ! ਸ਼੍ਰੀ ਰਾਮ, ਜੈ ਸ਼੍ਰੀ ਰਾਮ। ਗੱਜ ਕੇ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਰਨਾਲਾ ਸ਼ਹਿਰ ਦੇ ਵਿੱਚ ਮੈਂ ਸਮੂਹ ਭਾਰਤ ਵਾਸੀਆਂ ਨੂੰ ਦੇਸ਼ ਵਿਦੇਸ਼ ਵਿੱਚ ਵਸਦੇ, ਪੰਜ- ਆਪਣੇ ਪੰਜਾਬ ਵਿੱਚ ਵਸਦੇ, ਹਿੰਦੁਸਤਾਨ ਵਿੱਚ ਵਸਦੇ, ਉਨਾਨਵੇਂ ਜਿਹੜੀ ਆਜ਼ਾਦੀ ਦਿਵਸ ਆ, ਇਹਦੇ ਤੇ ਲੱਖ ਲੱਖ ਵਧਾਈ ਦਿੰਦਾ। ਅੱਜ ਆਪਣੇ ਮਾਨਯ ਪ੍ਰਧਾਨ ਮੰਤਰੀ ਸਾਹਿਬ ਨੇ ਲਾਲ ਕਿਲੇ ਤੋਂ ਜੋ ਗੱਲਾਂ ਕਹੀਆਂ ਨੇ, ਉਹ ਕੋਈ ਨਹੀਂ ਕਰ ਸਕਦਾ ਜੋ ਨਰਿੰਦਰ ਮੋਦੀ ਜੀ ਨੇ ਕੀਤਾ। ਨਰਿੰਦਰ ਮੋਦੀ ਜੀ ਨੇ ਇਹ ਪੰਜਾ- ਜਦੋਂ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਬਣੇ, ਆਪਣੀ ਆਰਥਿਕ ਹਾਲਤ ਅੱਜ ਕਿੱਥੇ ਦੀ ਕਿੱਥੇ ਪਹੁੰਚ ਗਈ ਆ। ਅੱਜ ਅਮਰੀਕਾ ਵੀ ਆਪਾਂ ਤੋਂ ਡਰਦਾ, ਉਹ ਪੰਗੇ ਲੈਂਦਾ, ਪਰ ਨਰਿੰਦਰ ਮੋਦੀ ਜੀ ਚਾਹੇ ਕਿਸਾਨ ਹੋਣ, ਚਾਹੇ ਖੇਤ ਮਜ਼ਦੂਰ ਹੋਵੇ, ਚਾਹੇ ਵਪਾਰੀ ਹੋਵੇ, ਚਾਹੇ ਉਹ ਡੇਅਰੀ ਫਾਰਮ ਵਾਲਾ ਹੋਵੇ, ਚਾਹੇ ਮੱਛੀਆਂ ਪਾਲਣ ਹੋਵੇ, ਉਹਨੇ ਡਟ ਕੇ ਪਹਿਰਾ ਦਿੱਤਾ ਨਰਿੰਦਰ ਮੋਦੀ ਨੇ। ਇਹਦੇ ਲਈ ਇੱਕ ਨਾਅਰਾ ਲਾ ਦਿਓ, ਨਰਿੰਦਰ ਮੋਦੀ ਜਿੰਦਾਬਾਦ, ਨਰਿੰਦਰ ਮੋਦੀ ਜਿੰਦਾਬਾਦ। ਤੋਂ ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਜਿਹੜੀ ਤਿਰੰਗਾ ਯਾਤਰਾ ਕੱਢੀ ਹੈ, ਇੰਨੇ ਹੌਸਲੇ ਦੇ ਨਾਲ ਬਰਨਾਲੇ ਦੇ ਸਾਰੇ ਮੇਰੇ ਇੱਥੇ ਬਹੁਤ ਹੀ ਸਾਡੇ ਪ੍ਰਧਾਨ ਸਾਹਿਬ ਵੀ ਖੜੇ ਆ, ਉਦੋਂ ਸਾਬਕਾ ਪ੍ਰਧਾਨ ਸਾਹਿਬ ਵੀ ਸਾਰੇ ਆਏ ਆ, ਸੀਨੀਅਰ ਮੈਂਬਰ ਵੀ ਆਏ ਆ, ਸਾਰੇ ਬੀਜੇਪੀ ਦੇ ਅੱਜ ਇੱਥੇ ਜਿੰਨੇ ਵੀ ਮੈਂਬਰ ਸਾਹਿਬਾਨ, ਸਾਰੇ ਸੀਨੀਅਰ ਲੀਡਰ, ਮਿਊਨਿਸਪਲ ਕਾਉਂਸਲਰ ਸਾਹਿਬ ਸਾਰੇ ਇੱਥੇ ਆਏ ਆ। ਮੈਂ ਤੁਹਾਡਾ ਦਿਲਾਂ ਦੀਆਂ ਗਹਿਰਾਈਆਂ ਤੋਂ ਹੱਥ ਜੋੜ ਕੇ, ਸਿਰ ਝੁਕਾ ਕੇ ਤੁਹਾਡਾ ਧੰਨਵਾਦ ਕਰਦਾ ਔਰ ਤੁਹਾਨੂੰ ਇੱਕ ਵਾਰ ਫੇਰ ਉਨਾਨਵੇਂ ਜਿਹੜੇ ਸਿਆ- ਆਹ ਹੈਗਾ ਦਿਵਸ, ਉਨਾਸੀਵਾਂ ਦਿਵਸ ਜਿਹੜਾ ਹੈਗਾ, ਇਹਦੀ ਲੱਖ ਲੱਖ ਵਧਾਈ ਦਿੰਦਾ। ਬਰਨਾਲੇ ਨੂੰ ਚੜ੍ਹਦੀ ਕਲਾ 'ਚ ਰੱਖੇ, ਬਰਨਾਲਾ ਹਮੇਸ਼ਾ ਹੀ ਉੱਪਰ ਰਹੇ। ਜਿਹੜੀ ਬਰਨਾਲੇ ਦੀ ਡਿਵੈਲਪਮੈਂਟ ਆ, ਉਹ ਹੁਣ ਆਉਣ ਵਾਲੀ ਭਾਰਤੀ ਜਨਤਾ ਪਾਰਟੀ ਕਰੂਗੀ, ਇਹ ਤੁਹਾਡੇ ਮੋਢਿਆਂ ਤੇ ਆ। ਸੋ ਤੁਸੀਂ ਇਸ ਕਰਕੇ ਅੱਜ ਆਪਾਂ ਪ੍ਰਣ ਲੈਣਾ। ਸ਼ਹੀਦ ਭਗਤ ਸਿੰਘ ਦੀ ਆਪਾਂ ਇੱਥੇ ਖੜੇ ਆ, ਆਪਾਂ ਨੂੰ ਆਜ਼ਾਦੀ ਮਿਲੀ ਆ ਇਹਨਾਂ ਸ਼ਹੀਦਾਂ ਕਰਕੇ। ਇਹਨਾਂ ਦੀ ਕੁਰਬਾਨੀ ਨੂੰ ਕਦੇ ਆਪਾਂ ਭੁੱਲ ਨਹੀਂ ਸਕਦੇ, ਇਹਨਾਂ ਦੀ ਕੁਰਬਾਨੀ ਦਾ ਕਦੇ ਆਪਾਂ ਮੁੱਲ ਨਹੀਂ ਦੇ ਸਕਦੇ। ਤੇ ਬਹੁਤ ਵੱਡੀ ਕੁਰਬਾਨੀ ਆ, ਆਪਾਂ ਸਾਰਿਆਂ ਨੂੰ ਸਮਝ ਲੈਣਾ ਚਾਹੀਦਾ ਕਿ ਇਹਨਾਂ ਦੀ ਕੁਰਬਾਨੀ ਕਰਕੇ ਅੱਜ ਆਪਾਂ ਆਜ਼ਾਦ ਹੋਏ ਆ, ਆਪਣੇ ਬੱਚੇ ਆਜ਼ਾਦ ਆ, ਆਪਾਂ ਸਾਰੇ ਆਜ਼ਾਦ ਆ। ਇੱਕ ਆਜ਼ਾਦ ਦੇਸ਼ ਤੇ ਗੁਲਾਮ ਦੇਸ਼ ਬਹੁਤ ਵੱਡਾ ਫਰਕ ਹੁੰਦਾ। ਤੁਹਾਨੂੰ ਪਤਾ ਕਿ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਸੈਂਟਰ ਸਰਕਾਰ ਨੇ ਉਹ ਡਿਵੈਲਪਮੈਂਟ ਕਰਾਈ ਹੈ ਜੋ ਕੋਈ ਕਰਾ ਨਹੀਂ ਸਕਦਾ। ਸੋ ਇਸ ਕਰਕੇ ਬਰਨਾਲੇ ਦੇ ਸਾਰੇ ਨਿਵਾਸੀਆਂ ਦਾ ਮੈਂ ਸਿਰ ਝੁਕਾ ਕੇ, ਹੱਥ ਜੋੜ ਕੇ ਇੱਕ ਵਾਰ ਫਿਰ ਧੰਨਵਾਦ ਕਰਦਾ ਕਿ ਤੁਸੀਂ ਅੱਜ ਇੰਨੀ ਵੱਡੀ ਤਿਰੰਗਾ ਯਾਤਰਾ ਜਿਹੜੀ ਕੱਢੀ ਆ, ਇਹਦੇ ਲਈ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।